ਸਤਿ ਸ਼੍ਰੀ ਅਕਾਲ ਜੀ। ਮੇਰੇ ਵਿਆਹ ਨੂੰ 15 ਸਾਲ ਹੋ ਚੁੱਕੇ ਸਨ, ਪਰ ਅਜੇ ਤੱਕ ਮੇਰੇ ਘਰ ਕੋਈ ਬੱਚਾ ਨਹੀਂ ਹੋਇਆ ਸੀ। ਹੁਣ ਤਾਂ ਸਰਦਾਰ ਜੀ ਵੀ ਸ਼ਰਾਬ ਪੀਣ ਲੱਗ ਪਏ ਸਨ। ਵੈਸੇ ਤਾਂ ਕੁਝ ਨਹੀਂ ਬੋਲਦੇ ਸਨ, ਪਰ ਸ਼ਰਾਬ ਪੀ ਕੇ ਰਾਤ ਨੂੰ ਇੱਕੋ ਗੱਲ ਹੀ ਦੀ ਰਟਨ ਲਾਈ ਰੱਖਦੇ ਕਿ ਕੀ ਫਾਇਦਾ ਇੰਨੀ ਜ਼ਮੀਨ ਜਾਇਦਾਦ ਦਾ, ਮੇਰੇ 40 ਕਿੱਲਿਆਂ ਦਾ, ਜਦੋਂ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੀ ਹੈ ਨਹੀਂ। ਇੰਨਾ ਕਹਿ ਕੇ ਉਹ ਰੋਣ ਲੱਗ ਜਾਂਦੇ ਤੇ ਮੇਰਾ ਵੀ ਉਹਨਾਂ ਵੱਲ ਵੇਖ ਕੇ ਮਨ ਭਰ ਆਉਣਾ। ਮੇਰੇ ਵੱਸ ਦੀ ਗੱਲ ਨਹੀਂ ਸੀ, ਨਹੀਂ ਤਾਂ ਉਹਨਾਂ ਨੂੰ ਕਦੇ ਰੋਣ ਨਾ ਦਿੰਦੀ। ਮੇਰੀ ਸੱਸ ਤੇ ਮੇਰੀਆਂ ਨਨਾਣਾਂ ਮੇਰੇ ਵਿੱਚ ਹੀ ਕਸੂਰ ਕੱਢਦੀਆਂ ਰਹਿੰਦੀਆਂ ਤੇ ਕਹਿ ਦਿੰਦੀਆਂ, ਅਸੀਂ ਆਪਣੇ ਭਰਾ ਦਾ ਦੂਜਾ ਵਿਆਹ ਕਰਾਂਗੀਆਂ। ਫਿਰ ਮੈਂ ਫੈਸਲਾ ਕੀਤਾ ਕਿ ਹੁਣ ਮੈਂ ਸਰਦਾਰ ਜੀ ਨੂੰ ਰੋਣ ਨਹੀਂ ਦੇਵਾਂਗੀ। ਮੈਂ ਸਰਦਾਰ ਜੀ ਦਾ ਦੂਜਾ ਵਿਆਹ ਕਰਨ ਲਈ ਰਾਜੀ ਹੋ ਗਈ। ਮੇਰੀ ਸੱਸ ਕਹਿੰਦੀ, ਤੇਰੇ ਨਾਮ 5 ਕਿੱਲੇ ਜ਼ਮੀਨ ਤੇ ਲਾ ਦਿੰਨੇ ਆ। ਉਹਨਾਂ ਨੇ ਮੇਰੇ ਨਾਂ 5 ਕਿੱਲੇ ਜ਼ਮੀਨ ਦੇ ਲਾ ਦਿੱਤੇ ਤੇ ਮੈਨੂੰ ਕਹਿਣ ਲੱਗੀਆਂ ਕਿ ਪਹਿਲ ਤੇਰੀ ਹੀ ਹੈ, ਤੂੰ ਆਪਣੇ ਘਰ ਵਾਲੇ ਲਈ ਕੁੜੀ ਲੱਭ। ਮੈਂ ਆਪਣੇ ਪੇਕੇ ਘਰ ਗਈ ਤੇ ਆਪਣੇ ਮਾਂ-ਬਾਪ ਨਾਲ ਗੱਲ ਕੀਤੀ ਤਾਂ ਮੇਰੀ ਮਾਂ ਕਹਿਣ ਲੱਗੀ ਕਿ ਜੋ ਛਿੰਦੋ ਆਪਣੇ ਘਰ ਵਿੱਚ ਝਾੜੂ ਪੋਚੇ ਦਾ ਕੰਮ ਕਰਦੀ ਆ, ਉਹਦੀਆਂ 2 ਧੀਆਂ ਨੇ, ਉਹਦੇ ਨਾਲ ਗੱਲ ਕਰਕੇ ਵੇਖਦੇ ਆ। ਕੁੜੀਆਂ ਬਹੁਤ ਸੋਹਣੀਆਂ ਤੇ ਸਿਆਣੀਆਂ ਨੇ। ਜੇ ਛਿੰਦੋ ਮੰਨ ਗਈ ਤਾਂ ਸ਼ਾਮ ਨੂੰ ਛਿੰਦੋ ਘਰ ਆ ਗਈ। ਮੰਮੀ ਨੇ ਛਿੰਦੋ ਨਾਲ ਗੱਲ ਕੀਤੀ ਤਾਂ ਛਿੰਦੋ ਝੱਟ ਮੰਨ ਗਈ। ਕਹਿਣ ਲੱਗੀ, ਭੈਣੇ, ਜੇ ਇੰਨੇ ਵੱਡੇ ਘਰ ਵਿੱਚ ਮੇਰੀ ਧੀ ਦਾ ਰਿਸ਼ਤਾ ਹੁੰਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਤੇ ਮੈਂ ਤੇ ਮੇਰੀ ਮਾਂ ਅਸੀਂ ਸ਼ਾਮ ਨੂੰ ਛਿੰਦੋ ਕੇ ਘਰੇ ਚਲੇ ਗਈਆਂ। ਛਿੰਦੋ ਤੇ ਉਸਦੇ ਘਰ ਵਾਲਿਆਂ ਨੇ ਰਿਸ਼ਤੇ ਲਈ ਹਾਂ ਕਹਿ ਦਿੱਤੀ, ਪਰ ਮੈਂ ਕਿਹਾ ਕਿ ਇੱਕ ਵਾਰ ਕੁੜੀ ਨੂੰ ਤਾਂ ਪੁੱਛ ਲਓ। ਤਾਂ ਛਿੰਦੋ ਨੇ ਆਪਣੀ ਕੁੜੀ ਰਾਣੋ ਨੂੰ ਆਵਾਜ਼ ਮਾਰੀ, ਰਾਣੋ ਬਾਹਰ ਆ, ਭੈਣ ਤੈਨੂੰ ਮਿਲਣ ਆਈ ਆ, ਬਾਹਰ ਆਈ ਜਰਾ। ਰਾਣੋ ਮੇਰੇ ਕੋਲ ਆ ਕੇ ਬਹਿ ਗਈ। ਬੜੀ ਨਿਮਰਤਾ ਨਾਲ ਬੋਲੀ, ਹਾਂ ਭੈਣੇ, ਦੱਸੋ ਕੀ ਕੰਮ ਸੀ ਮੇਰੇ ਤੱਕ? ਮੈਂ ਉਸ ਨੂੰ ਸਾਰੀ ਗੱਲ ਦੱਸੀ ਕਿ ਮੈਂ ਆਪਣੇ ਘਰ ਵਾਲੇ ਲਈ ਤੇਰਾ ਰਿਸ਼ਤਾ ਲੈਣ ਆਈ ਹਾਂ। ਸਾਡੇ ਘਰ ਔਲਾਦ ਦੀ ਕਮੀ ਆ, ਹੋਰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆ। ਇਹ ਸੁਣ ਕੇ ਰਾਣੋ ਨੂੰ ਤਾਂ ਜਿਵੇਂ ਚਾਅ ਚੜ੍ਹ ਗਿਆ ਹੋਵੇ। ਉਹਨੇ ਮੈਨੂੰ ਗਲਵੱਕੜੀ ਪਾ ਲਈ ਤੇ ਕਹਿਣ ਲੱਗੀ, ਭੈਣੇ ਸੱਚੀ ਮੇਰਾ ਇੰਨੇ ਵੱਡੇ ਘਰ ਵਿੱਚ ਰਿਸ਼ਤਾ ਹੋਊਗਾ? ਮੈਂ ਉਹਨੂੰ ਕਿਹਾ, ਹਾਂ ਰਾਣੋ, ਪਰ ਇੱਕ ਗੱਲ ਆ, ਜਿਸ ਨਾਲ ਤੇਰਾ ਰਿਸ਼ਤਾ ਹੋਣ ਲੱਗਾ ਆ ਤੇਰੇ ਤੋਂ 15 ਸਾਲ ਵੱਡਾ ਆ। ਰਾਣੋ ਕਹਿਣ ਲੱਗੀ, ਭੈਣੇ ਫਿਰ ਕੀ ਹੋਇਆ, 15 ਸਾਲ ਹੀ ਵੱਡਾ ਆ, ਉਸ ਘਰ ਵਿੱਚ ਹਰ ਸੁੱਖ ਸਹੂਲਤਾਂ ਤਾਂ ਮੈਨੂੰ ਮਿਲਣਗੀਆਂ। ਤੇ ਜਿਸ ਤਰ੍ਹਾਂ ਸਾਡੇ ਘਰ ਦੇ ਹਾਲਾਤ ਨੇ, ਮੇਰਾ ਬਾਪ ਤਾਂ ਮੈਨੂੰ ਗਰੀਬੀ ਚੋਂ ਕੱਢ ਕੇ ਗਰੀਬੀ ਵਿੱਚ ਹੀ ਫਿਰ ਵਾੜ ਦਊਗਾ, ਕਿਉਂਕਿ ਮੇਰੇ ਪਿਓ ਦੀ ਇੰਨੀ ਪਹੁੰਚ ਨਹੀਂ ਕਿ ਮੈਨੂੰ ਚੰਗੇ ਘਰੇ ਵਿਆਹ ਦੇਵੇ।
ਮੈਨੂੰ ਰਾਣੋ ਦੀਆਂ ਇਹ ਗੱਲਾਂ ਸੁਣ ਕੇ ਉਹਦੇ ਉੱਤੇ ਬੜਾ ਤਰਸ ਆਇਆ ਤੇ ਫਿਰ ਮੈਨੂੰ ਕਹਿਣ ਲੱਗੀ ਕਿ ਭੈਣੇ, ਸੱਚੀ ਰਿਸ਼ਤਾ ਪੱਕਾ ਸਮਝਾਂ ਮੈਂ? ਮੈਂ ਆਪਣੇ ਹੱਥ ਵਿੱਚ ਪਾਈ ਸੋਨੇ ਦੀ ਚੂੜੀ ਲਾਹ ਕੇ ਉਹਦੇ ਹੱਥ ਵਿੱਚ ਪਾ ਦਿੱਤੀ। ਮੈਂ ਕਿਹਾ, ਹਾਂ, ਇਹ ਤੈਨੂੰ ਸ਼ਗਨ ਵਜੋਂ ਦੇ ਰਹੀ ਹਾਂ। ਰਾਣੋ ਵਾਰ-ਵਾਰ ਉਸੇ ਚੂੜੀ ਵੱਲ ਵੇਖ ਰਹੀ ਸੀ ਤੇ ਉਹਨੂੰ ਘੁੱਟ-ਘੁੱਟ ਕੇ ਆਪਣੇ ਕਲੇਜੇ ਨਾਲ ਲਾ ਰਹੀ ਸੀ ਤੇ ਉਹਦੀ ਖੁਸ਼ੀ ਦੀ ਤਾਂ ਕੋਈ ਹੱਦ ਹੀ ਨਹੀਂ ਰਹੀ ਸੀ। ਉਹਦੇ ਮਾਂ-ਬਾਪ ਵੀ ਬਹੁਤ ਖੁਸ਼ ਸਨ ਕਿ ਸਾਡੀ ਧੀ ਦਾ ਇੰਨੇ ਵੱਡੇ ਘਰੇ ਰਿਸ਼ਤਾ ਹੋ ਗਿਆ। ਰਾਣੋ ਦਾ ਪਿਓ ਕਹਿਣ ਲੱਗਾ, ਧੀਏ, ਤੂੰ ਤਾਂ ਸਾਡੇ ਲਈ ਰੱਬ ਬਣ ਕੇ ਆਈ ਆਂ, ਜੋ ਮੇਰੀ ਧੀ ਨੂੰ ਨਰਕ ਚੋਂ ਕੱਢ ਕੇ ਸਵਰਗ ਵਿੱਚ ਲੈ ਕੇ ਜਾਣ ਲੱਗੀ ਆਂ। ਅਸੀਂ ਤਾਂ ਇੰਨੇ ਵੱਡੇ ਘਰ ਬਾਰੇ ਸੋਚ ਵੀ ਨਹੀਂ ਸਕਦੇ ਸੀ। ਚਲੋ, ਇੱਕ ਛੋਟੀ ਰਹਿ ਗਈ ਆ, ਪਰਮਾਤਮਾ ਇਸੇ ਤਰ੍ਹਾਂ ਇਸ ਦਾ ਵੀ ਕੋਈ ਮੇਲ ਮਿਲਾ ਦੇਵੇ। ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ ਚਾਚਾ ਜੀ, ਇਹਦਾ ਰਿਸ਼ਤਾ ਵੀ ਹੋ ਜਾਊਗਾ। ਅਸੀਂ ਐਤਵਾਰ ਦੇ ਦਿਨ 5 ਬੰਦੇ ਆਵਾਂਗੇ ਗੁਰੂ ਘਰ ਵਿੱਚ, ਤੁਸੀਂ ਰਾਣੋ ਨੂੰ ਲੈ ਕੇ ਆ ਜਾਇਓ। ਉੱਥੇ ਆਨੰਦ ਕਾਰਜ ਕਰਕੇ ਅਸੀਂ ਇਹਨੂੰ ਸਿੱਧਾ ਘਰ ਲੈ ਜਾਵਾਂਗੇ। ਉਹਦੇ ਮਾਂ-ਬਾਪ ਮੇਰੇ ਸਾਹਮਣੇ ਹੱਥ ਜੋੜ ਕੇ ਖੜ ਗਏ ਤੇ ਬਹੁਤ ਖੁਸ਼ ਸਨ। ਐਤਵਾਰ ਦਾ ਦਿਨ ਆ ਗਿਆ। ਮੇਰੀਆਂ ਨਨਾਣਾਂ ਤੇ ਮੇਰੀ ਸੱਸ ਬਹੁਤ ਖੁਸ਼ ਸੀ, ਪਰ ਸਰਦਾਰ ਜੀ ਨਾ ਖੁਸ਼ ਨਾ ਨਾਰਾਜ਼, ਚੁੱਪ ਚਪੀਤੇ ਮੇਰੇ ਵੱਲ ਵੇਖ ਰਹੇ ਸੀ। ਮੈਂ ਉਹਨਾਂ ਨੂੰ ਹੱਸ ਕੇ ਕਿਹਾ, ਕੋਈ ਗੱਲ ਨਹੀਂ ਜੀ, ਮੈਂ ਬਹੁਤ ਖੁਸ਼ ਹਾਂ ਤੁਹਾਡੇ ਵਿਆਹ ਤੇ। ਸਾਡੇ ਘਰ ਨਿੱਕੇ ਨਿੱਕੇ ਬੱਚੇ ਹੋਣਗੇ, ਕਿੰਨੀ ਰੌਣਕ ਲੱਗੂਗੀ ਤੇ ਸਾਡੇ ਸੁੱਤੇ ਹੋਏ ਘਰ ਨੂੰ ਭਾਗ ਲੱਗ ਜਾਣਗੇ। ਸਰਦਾਰ ਜੀ ਮੇਰੀ ਇਹ ਗੱਲ ਸੁਣ ਕੇ ਹੱਸ ਪਏ। ਅਸੀਂ ਗੁਰਦੁਆਰਾ ਸਾਹਿਬ ਗਏ, ਆਨੰਦ ਕਾਰਜ ਕਰਕੇ ਰਾਣੋ ਨੂੰ ਘਰ ਲੈ ਆਏ। ਰਾਣੋ ਮੇਰਾ ਬੜਾ ਮੋਹ ਕਰਦੀ ਤੇ ਮੇਰਾ ਇੱਜ਼ਤ ਮਾਣ ਵੀ ਬਹੁਤ ਕਰਦੀ। ਕੋਈ ਗੱਲ ਹੋਣੀ ਮੈਨੂੰ ਪੁੱਛ ਕੇ ਕਰਦੀ ਤੇ ਸਰਦਾਰ ਜੀ ਉੱਪਰ ਵੀ ਉਹਨੇ ਕਦੇ ਹੱਕ ਨਹੀਂ ਸੀ ਜਤਾਇਆ। ਹਮੇਸ਼ਾ ਗੱਲਾਂ ਗੱਲਾਂ ਵਿੱਚ ਇਹੀ ਕਹਿੰਦੀ ਕਿ ਦੇਖ ਲੈ ਭੈਣੇ, ਤੇਰਾ ਸਰਦਾਰ ਇਹ ਗੱਲ ਇੰਜ ਕਹਿ ਰਿਹਾ ਮੈਨੂੰ, ਤੇਰਾ ਸਰਦਾਰ ਲੜਦਾ ਸੀ ਮੇਰੇ ਨਾਲ। ਮੈਂ ਉਹਦੀਆਂ ਗੱਲਾਂ ਸੁਣ ਕੇ ਹੱਸ ਪੈਣਾ ਤੇ ਕਹਿਣਾ ਕਿ ਤੇਰਾ ਨਹੀਂ? ਉਹਨੇ ਕਹਿਣਾ, ਨਹੀਂ ਭੈਣੇ, ਇਹ ਤੇਰਾ ਸੀ ਤੇ ਤੇਰਾ ਹੀ ਰਹੂਗਾ। ਅਸੀਂ ਦੋਨੋਂ ਭੈਣਾਂ ਬਹੁਤ ਸੋਹਣਾ ਟਾਈਮ ਪਾਸ ਕਰ ਰਹੀਆਂ ਸੀ ਤੇ ਇੱਕ ਦਿਨ ਸਾਨੂੰ ਖੁਸ਼ਖਬਰੀ ਮਿਲ ਗਈ। ਸਾਰੇ ਪਰਿਵਾਰ ਦਾ ਧਰਤੀ ਪੈਰ ਨਹੀਂ ਲੱਗ ਰਿਹਾ ਸੀ। 9 ਮਹੀਨੇ ਬਾਅਦ ਰਾਣੋ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਮੁੰਡੇ ਦੇ ਜਨਮ ਤੋਂ ਬਾਅਦ ਰਾਣੋ ਨੇ ਮੈਨੂੰ ਕੋਲ ਬੁਲਾ ਕੇ ਕਿਹਾ ਕਿ ਭੈਣੇ, ਇਹ ਤੇਰੀ ਅਮਾਨਤ ਆ, ਇਹ ਮੁੰਡਾ ਤੇਰਾ ਆ, ਮੇਰੇ ਕਰਮਾਂ ਵਿੱਚ ਹੋਇਆ ਤਾਂ ਪਰਮਾਤਮਾ ਮੈਨੂੰ ਹੋਰ ਦੇ ਦਊਗਾ।
ਉਹਦੀ ਏਡੀ ਵੱਡੀ ਕੁਰਬਾਨੀ ਵੇਖ ਕੇ ਮੇਰੇ ਅੱਖਾਂ ਵਿੱਚ ਹੰਝੂ ਆ ਗਏ। ਮੈਂ ਰਾਣੋ ਦੇ ਪੈਰ ਛੂਹ ਲਏ। ਉਹਨੇ ਮੁੰਡੇ ਨੂੰ ਮੇਰੀ ਝੋਲੀ ਵਿੱਚ ਪਾ ਦਿੱਤਾ ਤੇ ਮੇਰੀ ਤਾਂ ਖੁਸ਼ੀ ਵਿੱਚ ਅੱਡੀ ਨਹੀਂ ਲੱਗ ਰਹੀ ਸੀ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਅੱਜ ਮੇਰੀ ਕੁੱਖ ਨੂੰ ਭਾਗ ਲੱਗ ਗਏ। ਹੁਣ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਇਹਨੇ ਮੇਰੇ ਹੀ ਢਿੱਡੋਂ ਜਨਮ ਲਿਆ ਹੋਵੇ। ਮੁੰਡੇ ਨੂੰ ਗੋਦੀ ਵਿੱਚ ਲੈ ਕੇ ਮੈਨੂੰ ਬਹੁਤ ਸਕੂਨ ਮਿਲਿਆ ਸੀ। ਮੈਂ ਪਰਮਾਤਮਾ ਅੱਗੇ ਹੱਥ ਜੋੜੇ ਤੇ ਕਿਹਾ, ਸ਼ੁਕਰ ਆ ਪਰਮਾਤਮਾ, ਤੁਸੀਂ ਸਾਡਾ ਵੀ ਜੱਗ ਵਿੱਚ ਨਾਂ ਪਾ ਦਿੱਤਾ। ਤੇ ਮੈਂ ਉਸ ਮੁੰਡੇ ਦਾ ਨਾਂ ਜਗਜੀਤ ਰੱਖਿਆ। ਜਗਜੀਤ 2.5 ਕੁ ਸਾਲ ਦਾ ਹੋਇਆ ਤਾਂ ਰਾਣੋ ਨੇ ਇੱਕ ਹੋਰ ਪੁੱਤਰ ਨੂੰ ਜਨਮ ਦਿੱਤਾ ਤੇ ਕਹਿਣ ਲੱਗੀ, ਭੈਣੇ, ਇਹ ਮੁੰਡਾ ਮੇਰਾ ਆ, ਤੇ ਹੱਸ ਪਈ। ਮੈਂ ਵੀ ਕਿਹਾ, ਹਾਂ ਰਾਣੋ, ਇਹ ਤੇਰਾ ਹੀ ਮੁੰਡਾ ਆ। ਰਾਣੋ ਕਹਿੰਦੀ, ਇਹ ਮੇਰੇ ਘਰ ਪਰਮਾਤਮਾ ਨੇ ਬੂਟਾ ਲਾਇਆ ਆ, ਮੈਂ ਇਹਦਾ ਨਾਂ ਬੂਟਾ ਸਿੰਘ ਰੱਖੂੰਗੀ। ਅਸੀਂ ਸਾਰੇ ਬਹੁਤ ਖੁਸ਼ ਸੀ। ਬੱਚੇ ਵੱਡੇ ਹੁੰਦੇ ਗਏ। ਮੇਰਾ ਤੇ ਰਾਣੋ ਦਾ ਬਹੁਤ ਪਿਆਰ ਸੀ, ਸਕੀਆਂ ਭੈਣਾਂ ਤੋਂ ਵੀ ਵੱਧ। ਰਾਣੋ ਦੀ ਛੋਟੀ ਭੈਣ ਦਾ ਅਸੀਂ ਚੰਗਾ ਘਰ-ਬਾਰ ਲੱਭ ਕੇ ਵਿਆਹ ਦਿੱਤਾ ਸੀ। ਮੁੰਡੇ ਨੂੰ 8 ਕਿੱਲੇ ਜ਼ਮੀਨ ਦੇ ਆਉਂਦੇ ਸੀ ਤੇ ਬਹੁਤ ਸੋਹਣਾ ਘਰ-ਬਾਰ ਸੀ। ਰਾਣੋ ਦਾ ਮਾਂ-ਬਾਪ ਸਾਡੇ ਅੱਗੇ ਹੱਥ ਜੋੜਦਾ ਨਾ ਥੱਕਦਾ ਕਿ ਤੁਸੀਂ ਤਾਂ ਸਾਡੀਆਂ ਦੋਵਾਂ ਧੀਆਂ ਦੀ ਜ਼ਿੰਦਗੀ ਸਵਰਗ ਬਣਾ ਦਿੱਤੀ ਆ। ਤੇ ਮੈਨੂੰ ਲੱਗਦਾ ਕਿ ਸ਼ਾਇਦ ਮੈਨੂੰ ਇਹਨਾਂ ਦਾ ਹੀ ਪੁੰਨ ਤਾਰ ਗਿਆ ਆ, ਜੋ ਪ੍ਰਮਾਤਮਾ ਨੇ ਮੇਰੇ ਹਿੱਸੇ ਦਾ ਇਹ ਪੁੱਤਰ ਮੈਨੂੰ ਦੇ ਦਿੱਤਾ। ਜਗਜੀਤ 19 ਸਾਲਾਂ ਦਾ ਹੋ ਗਿਆ ਤਾਂ ਸਾਰੇ ਕਹਿਣ ਲੱਗੇ ਕਿ ਹੁਣ ਇਹਦਾ ਵਿਆਹ ਕਰ ਲੈਂਦੇ ਆ। ਮੇਰੀਆਂ ਨਣਦਾਂ ਰਾਣੋ ਨੂੰ ਕਹਿਣ ਲੱਗੀਆਂ, ਮੁੰਡੇ ਦੇ ਵਿਆਹ ਦੇ ਕਰ ਵਿਹਾਰ ਆਪ ਕਰੀਂ, ਇਹ ਤਾਂ ਬੇਔਲਾਦ ਆ ਤੇ ਇਹੋ ਜਿਹੀ ਦੇ ਹੱਥੋਂ ਸ਼ਗਨ ਨਹੀਂ ਕਰਵਾਈਦੇ। ਰਾਣੋ ਚੁੱਪ ਕਰ ਗਈ। ਜਗਜੀਤ ਦਾ ਵਿਆਹ ਹੋ ਗਿਆ। ਜਦ ਜਗਜੀਤ ਆਪਣੀ ਵਹੁਟੀ ਨੂੰ ਘਰ ਲੈ ਕੇ ਆਇਆ ਤਾਂ ਮੈਂ ਆਪਣੀਆਂ ਨਣਦਾਂ ਤੋਂ ਡਰਦੀ ਅੰਦਰ ਲੁੱਕ ਕੇ ਬਹਿ ਗਈ ਕਿ ਕਿਤੇ ਇਹ ਨਾ ਕਹਿ ਦੇਣ ਕਿ ਔਂਤਰੀ ਤੀਵੀਂ ਬਹੂ ਦੇ ਮੱਥੇ ਲੱਗ ਗਈ। ਤੇ ਉਧਰ ਰਾਣੋ ਮੈਨੂੰ ਲੱਭਦੀ ਫਿਰੇ, ਭੈਣੇ ਕਿੱਥੇ ਗਈ ਤੂੰ? ਮੈਂ ਅੰਦਰ ਬੈਠੀ ਸੀ। ਉਹਨੇ ਮੈਨੂੰ ਆ ਕੇ ਲੱਭ ਲਿਆ, ਮੇਰੀ ਬਾਂਹ ਫੜ ਕੇ ਬਾਹਰ ਲੈ ਗਈ ਤੇ ਪਾਣੀ ਵਾਰਨ ਦਾ ਸਮਾਨ ਮੇਰੇ ਹੱਥ 'ਚ ਫੜਾ ਕੇ ਆਪਣੀ ਫੁਲਕਾਰੀ ਮੇਰੇ ਸਿਰ ਤੇ ਦੇ ਦਿੱਤੀ ਤੇ ਕਹਿੰਦੀ, ਭੈਣੇ, ਤੇਰਾ ਮੁੰਡਾ ਆ ਤੇ ਪਾਣੀ ਵਾਰਨ ਦਾ ਹੱਕ ਵੀ ਤੇਰਾ ਹੀ ਆ। ਉਸ ਦੀ ਇਸ ਗੱਲ ਨੇ ਤਾਂ ਮੈਨੂੰ ਗਿੱਠ ਉੱਚੀ ਕਰ ਦਿੱਤਾ ਸੀ। ਮੈਂ ਬਹੁਤ ਖੁਸ਼ ਹੋਈ। ਮੈਂ ਜਗਜੀਤ ਤੇ ਉਹਦੀ ਵਹੁਟੀ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ। ਅੱਜ ਮੇਰਾ ਕਾਲਜਾ ਠਰ ਗਿਆ ਸੀ।
ਜਗਜੀਤ ਦੇ ਵਿਆਹ ਤੋਂ 3 ਕੁ ਮਹੀਨੇ ਬਾਅਦ ਇੱਕ ਦਿਨ ਰਾਣੋ ਨੂੰ ਚੱਕਰ ਆ ਗਿਆ। ਉਹ ਭੁੰਜੇ ਡਿੱਗ ਪਈ। ਅਸੀਂ ਸਾਰਿਆਂ ਨੇ ਭੱਜ ਕੇ ਚੁੱਕੀ, ਪਰ ਉਹਨੂੰ ਹੋਸ਼ ਨਾ ਆਈ। ਅਸੀਂ ਹਸਪਤਾਲ ਲੈ ਗਏ। ਕਾਫੀ ਸਾਰੇ ਟੈਸਟ ਲੈਣ ਤੋਂ ਬਾਅਦ ਡਾਕਟਰ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ ਤੇ ਦੱਸਿਆ ਕਿ ਇਹਨੂੰ ਬ੍ਰੇਨ ਕੈਂਸਰ ਆ। ਡਾਕਟਰ ਦੀ ਇਹ ਗੱਲ ਸੁਣ ਕੇ ਮੇਰੀਆਂ ਧਾਹਾਂ ਨਿਕਲ ਗਈਆਂ। ਡਾਕਟਰ ਨੇ ਕਿਹਾ, ਬਿਮਾਰੀ ਲਾਸਟ ਸਟੇਜ ਉੱਪਰ ਆ ਗਈ ਆ, ਹੁਣ ਇਹਦਾ ਕੋਈ ਇਲਾਜ ਨਹੀਂ ਹੋ ਸਕਦਾ। ਤੁਸੀਂ ਇਸ ਨੂੰ ਚੁੱਪਚਾਪ ਘਰੇ ਲੈ ਜਾਓ ਤੇ ਇਹਦੀ ਸੇਵਾ ਕਰੋ। ਅਸੀਂ ਰਾਣੋ ਨੂੰ ਘਰ ਲੈ ਆਂਦਾ। ਮੈਂ ਰਾਣੋ ਦੇ ਮੂੰਹ ਵੱਲ ਵੇਖ ਕੇ ਰੱਬ ਨੂੰ ਬਹੁਤ ਤਾਨੇ ਮਿਹਣੇ ਦੇਣੇ ਕਿ ਰੱਬਾ, ਇਹ ਤਾਂ ਕੋਹਿਨੂਰ ਦਾ ਹੀਰਾ ਸੀ ਜਿਹਨੂੰ ਤੂੰ ਇਲਜ਼ਾਮ ਲਗਾ ਦਿੱਤਾ ਆ। ਇਹਦੀ ਜਗ੍ਹਾ ਤੇ ਮੈਨੂੰ ਲੈ ਜਾਂਦਾ ਤੇ ਇਹਨੂੰ ਆਪਣੇ ਪਰਿਵਾਰ ਵਿੱਚ ਵਸਣ ਦਿੰਦਾ। ਰਾਣੋ ਮੈਨੂੰ ਕਹਿਣ ਲੱਗੀ, ਭੈਣੇ, ਤੂੰ ਸਾਰੀ ਜ਼ਿੰਦਗੀ ਮੇਰਾ ਬਹੁਤ ਸਾਥ ਦਿੱਤਾ ਆ, ਮੈਨੂੰ ਅੱਜ ਤੱਕ ਤੱਤੀ ਵਾ ਨਹੀਂ ਲੱਗਣ ਦਿੱਤੀ। ਤੂੰ ਮੈਨੂੰ ਝੋਲੀ ਪਾ ਕੇ ਲੈ ਕੇ ਆਈ ਸੀ ਤੇ ਮੇਰੀ ਇੱਕ ਹੀ ਖਵਾਇਸ਼ ਆ ਕਿ ਮੇਰੇ ਆਖਰੀ ਸਾਹ ਵੀ ਤੇਰੀ ਝੋਲੀ ਵਿੱਚ ਹੀ ਨਿਕਲਣ। ਰਾਣੋ ਦੀਆਂ ਇਹਨਾਂ ਗੱਲਾਂ ਨੇ ਮੈਨੂੰ ਧੂਰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਸੀ ਤੇ ਉਹੀ ਹੋਇਆ, ਰਾਣੋ ਨੇ ਆਖਰੀ ਸਾਹ ਮੇਰੀ ਗੋਦ ਵਿੱਚ ਹੀ ਲਏ। ਅੱਜ ਰਾਣੋ ਨੂੰ ਮੇਰੇ ਤੋਂ ਦੂਰ ਹੋਇਆਂ 6 ਮਹੀਨੇ ਹੋ ਗਏ ਨੇ ਤੇ ਉਸ ਬਿਨਾਂ ਮੈਂ ਮਰ ਮਰ ਕੇ ਜ਼ਿੰਦਗੀ ਕੱਟ ਰਹੀ ਹਾਂ। ਸੋ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।